ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਤੋਂ ਬਾਅਦ ਸਰਹਿੰਦ ਵਿੱਚ ਸੰਨਾਟਾ ਨਹੀਂ, ਸਗੋਂ ਹੋਰ ਵੀ ਦਹਿਸ਼ਤ ਛਾ ਗਈ ਸੀ। ਟੋਡਰ ਮਲ ਦੀ ਸਾਰੀ ਜ਼ਮੀਨ ਜ਼ਬਤ ਕਰ ਲਈ ਗਈ। ਉਸ ਦਾ ਘਰ, ਉਸ ਦੀ ਦੌਲਤ ਖੋਹ ਕੇ ਉਸ ਨੂੰ ਸਮਾਜ ਤੋਂ ਅਲੱਗ ਕਰ ਦਿੱਤਾ ਗਿਆ। ਔਰੰਗਜ਼ੇਬ ਨੇ ਸਰਹਿੰਦ ਨੂੰ ਇੱਕ ਜ਼ੁਲਮ ਦਾ ਕੇਂਦਰ ਬਣਾ ਲਿਆ ਸੀ, ਜਿੱਥੇ ਸਿੱਖਾਂ ਤੇ ਡਰ, ਧਰਮ ਬਦਲਾਉਣ ਤੇ ਮੌਤਾਂ ਲਾਗੂ ਕੀਤੀਆਂ ਗਈਆਂ। ਇਹ ਸਾਰੀ ਦਰਦਨਾਕ ਖਬਰ ਨਾਂਦੇੜ ਵਿੱਚ ਸ੍ਰੀ Guru Gobind Singh ji ਤੱਕ ਪਹੁੰਚੀ, ਪਰ ਗੁਰੂ ਸਾਹਿਬ ਜੀ ਨੇ ਕੋਈ ਵਿਲਾਪ ਨਹੀਂ ਕੀਤਾ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਹੁਣ ਮੁਗਲਾਂ ਦੀ ਜੜ ਪੁੱਟੀ ਗਈ ਹੈ। ਉੱਥੇ ਹੀ ਮਾਧੋ ਦਾਸ Banda Singh Bahadur ਬਣਿਆ, ਜਿਸ ਨੇ ਪੰਜਾਬ ਵਿੱਚ ਆ ਕੇ ਜ਼ੁਲਮਾਂ ਦੀ ਜੜ ਹਿਲਾ ਦਿੱਤੀ ਸੀ। ਸਰਹਿੰਦ ਡਿੱਗਿਆ, ਵਜ਼ੀਰ ਖਾਨ ਮਾਰਿਆ ਗਿਆ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਦੋ ਜੱਲਾਦ ਮਾਰੇ ਗਏ, ਕਿਸਾਨ ਨੂੰ ਉਹਨਾਂ ਦੀਆਂ ਜ਼ਮੀਨਾਂ ਵਾਪਸ ਮਿਲੀਆਂ ਤੇ ਪਹਿਲੀ ਵਾਰ ਹਲ ਫੜਨ ਵਾਲੇ ਹੱਥਾਂ ਨੂੰ ਰਾਜ ਦਾ ਹੱਕ ਮਿਲਿਆ ਸੀ। ਇਤਿਹਾਸ ਨੇ ਗਵਾਹੀ ਦਿੱਤੀ ਕਿ ਇਹ ਬਦਲਾ ਨਹੀਂ ਸੀ, ਇਹ ਉਸ ਮਿੱਟੀ ਦਾ ਇਨਸਾਫ ਸੀ ਜੋ ਮਾਸੂਮ ਖੂਨ ਨਾਲ ਭਿੱਜੀ ਹੋਈ ਸੀ। ਇਹ ਸਾਬਤ ਕਰ ਗਿਆ ਸੀ ਕਿ ਜਿੱਥੇ ਕੁਰਬਾਨੀ ਹੁੰਦੀ ਹੈ, ਉੱਥੇ ਅਨਿਆਏ ਟਿਕ ਨਹੀਂ ਸਕਦਾ।